ਪੰਜਾਬ ਦਾ ਸਭ ਤੋਂ ਵੱਡਾ ਮੇਲਾ, ਮੇਲਾ ਛਪਾਰ ਦਾ, ਤੇ 5 ਸਤੰਬਰ ਨੂੰ ਮੇਲਾ ਲੱਗ ਰਿਹਾ ਤੇ ਇਸ ਸਥਾਨ ਤੇ ਇੱਥੇ ਜਿਹੜਾ ਮੇਲਾ ਉਹ ਸਾਰਾ ਭਰਦਾ ਛਪਾਰ, ਹਨਾ।
ਬਹੁਤ ਮਸ਼ਹੂਰ ਮਿਠਾਈ ਹੈ।
ਲਓ ਹਾਂਜੀ, ਇਹ ਛਪਾਰ ਦੇ ਮੇਲੇ ਦੀ ਮਤਲਬ ਵੀ ਆਪਾਂ ਇਹਨੂੰ ਮਸ਼ਹੂਰ ਕਹਿ ਸਕਦੇ। ਹਾਂਜੀ ਹਾਂਜੀ। ਤੇ 5 ਤਰੀਕ ਨੂੰ ਲੱਗ ਰਿਹਾ ਪਹਿਲਾ ਮੇਲਾ, ਹੈ ਨਾ ਜੀ?
5 ਤਾਰੀਖ ਕੀ ਚੌਕੀ ਹੈ।
ਓਕੇ, 5 ਤਰੀਕ ਦੀ। ਲਓ ਜੀ, 5 ਤਰੀਕ ਦੀ ਪਹਿਲੀ ਚੌਂਕੀ ਆ। ਬਾਕੀ ਸਾਹਮਣੇ ਤੁਸੀਂ ਚੰਡੋਲ ਦੇਖ ਸਕਦੇ ਹੋ, ਚੰਡੋਲ ਜਿਹੜੇ ਲੱਗਣ ਲੱਗੇ ਹੋਏ ਨੇ, ਵੱਡੇ ਚੰਡੋਲ ਲੱਗਦੇ ਨੇ ਪੂਰੇ। ਤੇ ਬਾਕੀ ਇੱਧਰ ਵੀ ਸਾਰਾ ਸਮਾਨ ਜਿਹੜਾ ਆ ਗਿਆ ਹੈ ਨਾ, ਤੁਸੀਂ ਇਹ ਵੀ ਦੇਖ ਸਕਦੇ ਹੋ, ਇੱਧਰ ਵੀ ਜਿਹੜੇ ਚੰਡੋਲ ਲੱਗ ਰਹੇ ਨੇ। ਬਾਕੀ ਤਿਆਰੀ ਜਿਹੜੀ ਮੇਲੇ ਦੀ ਉਹ ਚੱਲ ਰਹੀਆਂ ਨੇ, ਜਿਵੇਂ ਆਹ ਦੇਖੋ ਸਾਰਾ ਹਨਾ। ਤਿਆਰੀ ਤੁਹਾਨੂੰ ਸਾਰੀ ਆਪਾਂ ਮੇਲੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਮੱਥਾ ਟੇਕ ਲਈਏ ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰੀ ਜਿਹੜੀ ਮੇਲੇ ਦੀਆਂ ਤਿਆਰੀਆਂ ਨੇ ਉਹ ਦਿਖਾਵਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਨਾ ਵੀ ਕਿਹੜਾ ਕਿਹੜਾ ਛਪਾਰ ਦੇ ਮੇਲੇ ਤੇ ਹਰੇਕ ਸਾਲ ਆਉਂਦਾ। ਜੇ ਕੋਈ ਭੈਣ ਭਰਾ ਸੱਜਣ ਮਿੱਤਰ ਬਾਹਰੇ ਵੀ ਗਿਆ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਪਤਾ, 5 ਸਤੰਬਰ ਨੂੰ ਜਿਹੜਾ Chhapar da mela, ਪਹਿਲਾ ਮੇਲਾ ਲੱਗ ਰਿਹਾ, 5 ਸਤੰਬਰ ਦਿਨ ਸ਼ੁੱਕਰਵਾਰ 2025। ਤੇ ਅੱਜ ਆਪਾਂ ਪਹੁੰਚੇ ਦੀ ਛਪਾਰ mela। ਅੱਜ ਤੋਂ ਮੇਲੇ ਜਿਹੜੇ 15 ਦਿਨ ਮੇਲੇ ਰਹਿ ਗਏ ਹਨਾ, ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੀਆਂ ਤਿਆਰੀਆਂ ਵੀ ਕਿੰਨਾ ਕੁ ਮੇਲੇ ਦੀਆਂ ਤਿਆਰੀਆਂ ਹੋ ਗਈਆਂ ਤੇ ਕਿੱਥੇ ਮੇਲਾ ਲੱਗ ਰਿਹਾ ਸਾਰਾ। ਆਪਾਂ ਮੱਥਾ ਟੇਕਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਕਮੈਂਟ ਜ਼ਰੂਰ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ। ਜੇ ਕੋਈ ਭੈਣ ਭਰਾ ਆਪਣਾ ਛਪਾਰ ਦੇ ਮੇਲੇ ਤੇ ਆਉਂਦੇ ਹੋ ਬਾਹਰ ਆ, ਉਹ ਵੀ ਕਮੈਂਟ ਜ਼ਰੂਰ ਕਰਿਓ ਨਾ। ਬਾਕੀ ਜੇ ਜਿਹੜਾ ਵੀ ਛਪਾਰ ਦੇ ਮੇਲੇ ਤੇ ਆ ਰਿਹਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਤੁਹਾਨੂੰ 5 ਸਤੰਬਰ ਨੂੰ ਛਪਾਰ ਦੇ ਮੇਲੇ ਤੇ ਮਿਲਾਂਗੇ। ਤੇ ਆਜੋ ਤੁਹਾਨੂੰ ਆਪਾਂ ਛਪਾਰ ਦੇ ਮੇਲੇ ਦੀਆਂ ਤਿਆਰੀਆਂ ਦਿਖਾਉਂਦੇ ਹਾਂ। ਚੱਲਦੇ ਹਾਂ, ਪਹਿਲਾਂ ਆਪਾਂ ਮੱਥਾ ਟੇਕਦੇ ਹਾਂ। ਤੇ ਪੰਜਾਬ ਦਾ ਸਭ ਤੋਂ ਮਸ਼ਹੂਰ ਤੇ ਵੱਡਾ ਮੇਲਾ Chhapar da mela ਹੈ ਨਾ, ਜਿਹੜਾ ਤੁਹਾਨੂੰ ਪਤਾ 5 ਸਤੰਬਰ ਨੂੰ ਲੱਗ ਰਿਹਾ। ਤੇ ਕਿੰਨੀਆਂ ਕੁ ਤਿਆਰੀਆਂ ਤੁਹਾਨੂੰ ਸਾਰੀ ਆਪਾਂ ਮੇਲੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਮੱਥਾ ਟੇਕ ਲਈਏ ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰੀ ਜਿਹੜੀ ਮੇਲੇ ਦੀਆਂ ਤਿਆਰੀਆਂ ਨੇ ਉਹ ਦਿਖਾਵਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਨਾ ਵੀ ਕਿਹੜਾ ਕਿਹੜਾ ਛਪਾਰ ਦੇ ਮੇਲੇ ਤੇ ਹਰੇਕ ਸਾਲ ਆਉਂਦਾ। ਜੇ ਕੋਈ ਭੈਣ ਭਰਾ ਸੱਜਣ ਮਿੱਤਰ ਬਾਹਰੇ ਵੀ ਗਿਆ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਨਾ। ਤੇ ਬਾਕੀ ਪਹਿਲਾਂ ਆਪਾਂ ਮੱਥਾ ਟੇਕ ਲਈਏ, ਫਿਰ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰੀ ਜਿਹੜੀ ਮੇਲੇ ਦੀਆਂ ਤਿਆਰੀਆਂ ਨੇ ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੱਥਾ ਆਪਾਂ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਬਾਹਰ, ਤੁਹਾਨੂੰ ਮੇਲੇ ਦੀਆਂ ਤਿਆਰੀਆਂ ਆਪਾਂ ਦਿਖਾਉਣੀਆਂ। ਪੰਜਾਬ ਦਾ ਸਭ ਤੋਂ ਵੱਡਾ ਮੇਲਾ, ਮੇਲਾ ਛਪਾਰ ਦਾ, ਤੇ 5 ਸਤੰਬਰ ਨੂੰ ਮੇਲਾ ਲੱਗ ਰਿਹਾ। ਤੇ ਇਸ ਸਥਾਨ ਤੇ ਇੱਥੇ ਜਿਹੜਾ ਮੇਲਾ ਉਹ ਸਾਰਾ ਭਰਦਾ ਛਪਾਰ। ਬਾਕੀ ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਭਰ ਕੇ ਨਾ ਬਹੁਤ ਸੌਖੇ ਤਰੀਕੇ ਨਾਲ ਛਪਾਰ ਪਹੁੰਚ ਸਕਦੇ ਹੋ। ਮੰਡੀ ਅਹਿਮਦਗੜ੍ਹ ਦੇ ਨੇੜੇ ਜਿਹੜਾ ਇਹ ਪੈ ਜਾਂਦਾ ਛਪਾਰ। ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਸੀ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਕੁ ਤਿਆਰੀਆਂ ਜਿਹੜੀ ਮੇਲੇ ਦੀਆਂ ਹੋ ਗਈਆਂ ਤੇ 15 ਕੁ ਦਿਨ ਮੇਲੇ ਜਿਹੜੇ ਬਾਕੀ ਆ ਹਜੇ, ਤੇ 15 ਕੁ ਦਿਨ ਜਿਹੜਾ ਮੇਲਾ ਵਾ ਸ਼ੁਰੂ ਹੋ ਜੂ। ਬਹੁਤ ਵੱਡਾ ਮੇਲਾ ਛਪਾਰ ਦਾ। ਤੇ ਜਿਵੇਂ ਆਪਾਂ ਗੱਲ ਕਰੀਏ ਦੁਕਾਨਾਂ ਦੀਆਂ, ਤੇ ਦੁਕਾਨਾਂ ਵੈਸੇ ਲੱਗ ਚੁੱਕੀਆਂ ਨੇ ਥੋੜ੍ਹੀਆਂ ਜਿਹੀਆਂ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਗਜਲਾ ਹੈ ਨਾ, ਜਿਹੜੀ ਗਜਲਾਂ ਨੇ ਉਹ ਤੁਹਾਨੂੰ ਮਿਲਣ ਲੱਗ ਜਾਣਗੀਆਂ। ਅੱਜ ਮੈਂ ਦੇਖ ਸਕਦੇ ਥੋੜ੍ਹੀਆਂ ਦੁਕਾਨਾਂ ਨੇ ਜਿਹੜੀ ਉਹ ਲੱਗ ਚੁੱਕੀਆਂ ਨੇ। ਬਾਕੀ ਅੱਗੇ ਦਿਖਾਉਂਦੇ ਹਾਂ ਹੋਰ। ਲਓ ਜੀ, ਬਾਕੀ ਉੱਧਰ ਵੀ ਚੰਡੋਲ ਵਗੈਰਾ ਜਿਹੜੇ ਲੱਗਣ ਲੱਗੇ ਹੋਏ ਨੇ ਹੈ ਨਾ। ਤੇ ਆਹ ਦੇਖੋ ਜਿਵੇਂ ਹੈ ਨਾ, ਲਓ ਜੀ। ਤੇ ਜੇ ਆਪਾਂ ਗੱਲ ਕਰੀਏ ਛਪਾਰ ਦੇ ਮੇਲੇ ਦੀ, ਜਿਹੜੀ ਮਸ਼ਹੂਰ ਮਠਿਆਈ ਆਪਾਂ ਕਹਿ ਸਕਦੇ ਹਾਂ ਗਜਲਾ ਨਾ, ਤੇ ਇਹ ਸੂਜੀ ਦੀ ਹੈ ਜੀ। ਠੀਕ ਆ ਜੀ। ਲਓ ਜੀ, ਸੂਜੀ ਦੀ ਵੀ ਨਾ ਬਰਫੀ ਵੀ ਤੁਹਾਨੂੰ ਮਿਲ ਜੂ, ਬਾਕੀ ਗਜਲਾ ਇਹ ਵੀ ਤੁਹਾਨੂੰ ਮਿਲ ਜੂ। ਤੇ ਆਹ ਦੇਖੋ ਇੱਧਰ ਸਾਰਾ, ਬਾਕੀ ਇੱਧਰ ਬਾਈ ਹੁਣੀ ਗਰਮ ਗਰਮ ਹਜੇ ਕੱਢ ਰਹੇ ਆ। ਲਓ ਜੀ, ਆਪਾਂ ਕਿੱਥੋਂ ਆ ਜੀ? ਮਲੇਰਕੋਟਲਾ। ਠੀਕ ਆ ਜੀ। ਤੇ ਮਲੇਰਕੋਟਲੇ ਦੇ ਬਾਈ ਹੁਣੀ। ਬਾਕੀ ਹੋਰ ਵੀ ਕਾਫੀ ਦੁਕਾਨਾਂ ਨੇ ਜਿਹੜੀਆਂ ਲੱਗ ਚੁੱਕੀਆਂ ਨੇ। ਤੇ ਬਾਕੀ ਇੱਧਰ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਸਾਰੀਆਂ ਹਨਾ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਇੱਧਰ ਵੀ ਆਹ ਹੈ ਨਾ। ਤੇ ਬਾਕੀ ਤੁਸੀਂ ਇੱਥੋਂ ਭੋਗ ਲੈਣਾ ਉਹ ਵੀ ਲੈ ਸਕਦੇ ਹੋ, ਜਿਵੇਂ ਆਹ ਦੇਖੋ ਸਾਰਾ। ਲਓ ਜੀ, ਆਹ ਲਓ ਵੀ ਆਹ ਸਾਰਾ ਹਨਾ, ਐਵੇਂ ਤੁਹਾਨੂੰ ਦੁਕਾਨਾਂ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਬਾਕੀ ਮੇਲੇ 'ਚ 15 ਕੁ ਦਿਨ ਜਿਹੜੇ ਰਹਿ ਗਏ। ਲਓ ਜੀ, ਇੱਥੋਂ ਤੁਹਾਨੂੰ ਸਾਰਾ ਭੋਗ ਮਿਲ ਜੂ ਹਨਾ, ਜਿਵੇਂ ਤੇਲ ਹੋ ਗਿਆ ਤੇ ਕਣਕ ਦੇ ਦਾਣੇ ਹੋ ਗਏ ਜਿਵੇਂ ਹਨਾ, ਖਿੱਲਾਂ ਹੋ ਗਈਆਂ, ਬਾਕੀ ਹੋਰ ਵੀ ਜਿਹੜਾ ਵੀ ਸਮਾਨ। ਲਓ ਵੀ, ਤੇ ਆਹ ਦੇਖੋ ਅੱਗੇ ਸਾਰਾ ਇੰਨੀ ਕੁ ਦੁਕਾਨਾਂ ਜਿਹੜੀ ਇੱਥੇ ਲੱਗ ਚੁੱਕੀਆਂ ਨੇ। ਬਾਕੀ ਆ ਬਰਫੀ ਹੋ ਗਈ ਤੇ ਗਜਲਾ ਹੋ ਗਿਆ। ਇਹ ਕਿਹੜਾ ਮਿੱਠੇ ਵਾਲਾ ਗੁੜ ਵਾਲਾ ਜੀ? ਇਹ ਮਿੱਠਾ, ਓਕੇ, ਚੀਨੀ ਵਾਲਾ ਇਹ। ਤੇ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਖਜਲਾ, ਗਜਲਾ ਨਹੀਂ, ਮੈਂ ਗਜਲਾ ਕਹਤਾ। ਚਲੋ ਇੱਕੋ ਗੱਲ ਆ, ਮੇਨ ਤਾਂ ਚੀਜ਼ ਸਮਝ ਆਉਣੀ ਚਾਹੀਦੀ ਆ। ਬਾਕੀ ਆਹ ਦੇਖੋ ਸਾਰਾ ਨਾ, ਬਾਕੀ ਅੱਗੇ ਵੀ ਦੁਕਾਨਾਂ ਬਹੁਤ ਜਿਹੜੀਆਂ ਉਹ ਲੱਗ ਰਹੀਆਂ ਨੇ ਇੱਧਰ ਵੀ, ਜਿਵੇਂ ਆਪਾਂ ਗੱਲ ਕਰੀਏ ਨਾ। ਲਓ ਵੀ, ਬਾਕੀ ਬਹੁਤ ਵੱਡਾ ਮੇਲਾ ਹੁੰਦਾ ਇਹ, ਤੁਸੀਂ ਦੇਖ ਸਕਦੇ ਹੋ ਇੱਥੇ। ਤੇ ਗਜਲਾ ਜਿਵੇਂ ਕਿ ਇਹ ਛਪਾਰ ਦੇ ਮੇਲੇ ਦੀ ਬਹੁਤ ਫੇਮਸ ਮਠਿਆਈ ਹੈ, ਇਹ ਤੁਹਾਨੂੰ ਬਹੁਤ ਦੇਖਣ ਨੂੰ ਮਿਲ ਜੂ ਇੱਥੇ। ਜਿਵੇਂ ਆਹ ਦੇਖੋ ਸਾਰਾ, ਜਿਵੇਂ ਇੱਧਰ ਬਾਈ ਉਹਨੇ ਕੱਢ ਰਹੇ ਨੇ ਗਰਮ ਗਰਮ ਨਾ। ਲਓ ਵੀ, ਹਾਂਜੀ, ਇਹ ਛਪਾਰ ਦੇ ਮੇਲੇ ਦੀ ਮਤਲਬ ਵੀ ਆਪਾਂ ਇਹਨੂੰ ਮਸ਼ਹੂਰ ਕਹਿ ਸਕਦੇ। ਹਾਂਜੀ ਹਾਂਜੀ। ਤੇ 5 ਤਰੀਕ ਨੂੰ ਲੱਗ ਰਿਹਾ ਪਹਿਲਾ ਮੇਲਾ ਹੈ ਨਾ ਜੀ?
5 तारीख की चौकी है।
ਓਕੇ, 5 ਤਰੀਕ ਦੀ। ਲਓ ਜੀ, 5 ਤਰੀਕ ਦੀ ਪਹਿਲੀ ਚੌਂਕੀ ਆ। ਤੇ ਬਾਕੀ ਇੰਨੀਆਂ ਕੁ ਦੁਕਾਨਾਂ ਲੱਗ ਚੁੱਕੀਆਂ ਨੇ। ਬਾਕੀ ਤੁਹਾਨੂੰ ਆਪਾਂ ਨੈਕਸਟ ਅਪਡੇਟ ਦੇਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਤੇ ਲਾਈਕ, ਕਮੈਂਟ ਜ਼ਰੂਰ ਕਰਿਓ। ਬਾਕੀ ਇੱਧਰ ਵੀ ਦੁਕਾਨਾਂ ਤੁਸੀਂ ਦੇਖੋ ਸਾਰੀਆਂ। ਲਓ ਵੀ ਸਾਰੀਆਂ ਹਨਾ। ਤੇ ਇੱਧਰ ਜਿਵੇਂ ਹਨਾ ਬਾਈ ਹੁਣੀ ਹੋ ਗਏ ਇੱਧਰ ਸਾਰਾ। ਬਾਕੀ ਇੱਧਰ ਰਸ ਹੋ ਗਿਆ ਸਾਰਾ। ਲਓ ਵੀ, ਤੇ ਬਾਕੀ ਉਧਰ ਚੰਡੋਲ ਵਗੈਰਾ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ, ਉਹਦੀ ਵੀ ਤਿਆਰੀ ਜਿਹੜੀ ਚੱਲ ਰਹੀਆਂ ਨੇ। ਲਓ ਵੀ ਜਿਵੇਂ ਆਪਾਂ ਪਹੁੰਚੇ ਸੀ ਛਪਾਰ ਤੇ ਛਪਾਰ ਆਪਾਂ ਨੂੰ ਆ ਬਾਈ ਮਿਲਿਆ PB 82 Punjabi kulcha ਤੇ ਬਰਗਰ। ਇਹ ਬਾਈ ਨੂੰ ਮਿਲਾਉਣ ਦਾ ਤੁਹਾਨੂੰ ਕਾਰਨ ਇਹ ਆ ਕਿ ਆਪਾਂ ਕਹਿ ਦਿੰਦੇ ਹਾਂ ਆਪਣੇ ਪੰਜਾਬੀ ਭਰਾਵਾਂ ਦੀ ਆਪਾਂ ਸਪੋਰਟ ਕਰੋ, ਕੋਈ ਵੀ ਨਵਾਂ ਕੰਮ ਕਰਦਾ ਹਨਾ। ਤੇ ਬਾਈ ਨੇ ਵੀ ਮੰਨ ਲਓ 2 ਮਹੀਨੇ, ਵੀਰੇ 2 ਮਹੀਨੇ ਹੋਏ ਨੇ, ਤੇ ਬਾਈ ਨੂੰ 2 ਮਹੀਨੇ ਹੋਏ ਨੇ ਕੰਮ ਕਰੇ ਨੂੰ।
ਹਾਂਜੀ ਹਾਂਜੀ ਵੀਰੇ, 2 ਮਹੀਨੇ ਹੋ ਗਏ ਜੀ।
ਪਹਿਲੀ ਗੱਲ ਆ ਵੀ ਸਫਾਈ ਬਹੁਤ ਆ, ਦੂਜੀ ਗੱਲ ਆ ਟੇਸਟ ਹੈ ਨਾ। ਤੇ ਕਿੰਨੇ ਦਾ ਵੀਰੇ ਕੁਲਚਾ ਇਹ?
ਇੱਕ 20 ਰੁਪਏ ਦਾ ਵੀਰੇ।
ਇਹ 20 ਰੁਪਏ ਦਾ, 20 ਰੁਪਏ ਦਾ ਕੁਲਚਾ ਸਿਰਫ। ਹੁਣ ਤੁਸੀਂ ਜਿੱਦਣੇ ਵੀ ਛਪਾਰ ਦੇ ਮੇਲੇ ਤੇ ਆਉਣਾ, ਬਾਈ ਕੋਲ ਆਉਣਾ, ਤੇ ਬਾਈ ਦਾ ਜਿਹੜਾ ਐਡਰੈਸ ਮੇਨ ਹੋਊਗਾ ਛਪਾਰ ਦੇ ਮੇਲੇ, ਆਹ ਚਿੱਟੀ ਕੋਠੀ ਹੈ ਇੱਥੇ ਹੈ ਨਾ। ਇਹ ਚਿੱਟੀ ਕੋਠੀ ਦੇ ਬਿਲਕੁਲ ਨੇੜੇ ਬਾਈ ਜਿਹੜਾ ਇਹ ਕੁਲਚਾ ਤਿਆਰ ਕਰੂਗਾ, ਇੱਥੋਂ ਤੁਸੀਂ ਬਾਈ ਤੋਂ ਖਾ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ। ਕਿਹੜਾ ਪਿੰਡ ਆ ਵੀਰੇ ਆਪਣਾ?
ਆਪਣਾ ਦਹਿਲੀਜ ਕਲਾਂ ਵੀਰ ਜੀ।
ਆਪਣਾ ਦਹਿਲੀਜ ਕਲਾਂ। ਮੇਨ ਗੱਲ ਹੁੰਦੀ ਆ ਵੀ ਹੈ ਨਾ ਆਪਾਂ ਨੂੰ ਚੀਜ਼ ਖਾਣ ਨੂੰ ਵਧੀਆ ਲੱਗੇ, ਮੇਨ ਗੱਲ ਹੁੰਦੀ ਆ ਸਫਾਈ ਹੈ ਨਾ, ਤੇ ਸਫਾਈ ਬਹੁਤ ਆ। ਤੀਜੀ ਗੱਲ ਆ ਕਿ ਆਪਣਾ ਪੰਜਾਬੀ ਭਰਾ, ਆਪਣਾ ਵੀ ਫਰਜ਼ ਬਣਦਾ ਨਾ ਵੀ ਆਪਾਂ ਵੱਧ ਤੋਂ ਵੱਧ।
ਤੇ ਨਾਲ ਵੀਰ ਜੀ ਘਰੇ ਆਪਾਂ ਸਾਰਾ ਕੁਝ ਤਿਆਰੀ ਕਰਿਆ ਹੋਇਆ ਆਪਾਂ,
ਠੀਕ ਹੈ। ਬਾਕੀ ਦੂਜੀ ਗੱਲ ਵੀ ਸਾਰਾ ਜਿਹੜਾ ਬਾਈ ਦਾ ਉਹ ਵੀ ਇਹ 'ਚ ਚੀਜ਼ ਪੈਂਦੀ, ਉਹ ਸਾਰਾ ਬਾਈ ਆਪ ਘਰੇ ਹੱਥੀਂ ਤਿਆਰ ਕਰਦਾ ਹੈ ਨਾ।
ਜਿਵੇਂ ਪਿਆਜ਼ ਹੋ ਗਿਆ ਵੀਰੇ, ਟਮਾਟੇ ਹੋ ਗਏ, ਮਿਰਚਾਂ ਹੋ ਗਈਆਂ, ਉਹ ਆਪਣੇ ਕੋਲੇ ਆਪਣੇ ਘਰੇ ਤਿਆਰ ਨੇ।
ਹਾਂ ਹਾਂ। ਤੇ ਤੁਸੀਂ ਜੇ ਵੀ ਛਪਾਰ ਦੇ ਮੇਲੇ ਤੇ ਕੋਈ ਵੀ ਆਪਣਾ ਭੈਣ ਭਰਾ ਸੱਜਣ ਮਿੱਤਰ ਆ ਰਿਹਾ ਤਾਂ PB 82 Punjabi kulcha burger ਵਾਲਾ ਤੁਸੀਂ ਜ਼ਰੂਰ ਯਾਦ ਰੱਖਿਓ, ਤੇ ਬਾਈ ਨੂੰ ਕੋਲ ਖਾ ਕੇ ਤੁਸੀਂ ਇੱਕ ਵਾਰ ਜ਼ਰੂਰ ਦੱਸਿਓ ਨਾ। ਬਾਕੀ ਠੀਕ ਆ ਜੀ, ਤੇ ਬਸ ਤੁਹਾਡੇ ਨਾਲ ਬਾਈ ਸ਼ੇਅਰ ਕਰਨਾ ਜੀ, ਛਪਾਰ ਦੇ ਮੇਲੇ ਯਾਰ ਦਾ ਬਾਈ ਕੋਲ ਜ਼ਰੂਰ ਪਹੁੰਚਿਓ। ਬਾਕੀ ਸਾਹਮਣੇ ਤੁਸੀਂ ਚੰਡੋਲ ਦੇਖ ਸਕਦੇ ਹੋ, ਚੰਡੋਲ ਜਿਹੜੇ ਲੱਗਣ ਲੱਗੇ ਹੋਏ ਨੇ, ਵੱਡੇ ਚੰਡੋਲ ਲੱਗਦੇ ਨੇ ਪੂਰੇ। ਤੇ ਬਾਕੀ ਇੱਧਰ ਵੀ ਸਾਰਾ ਸਮਾਨ ਜਿਹੜਾ ਆ ਗਿਆ ਹੈ ਨਾ, ਤੁਸੀਂ ਇਹ ਵੀ ਦੇਖ ਸਕਦੇ ਹੋ, ਇੱਧਰ ਵੀ ਜਿਹੜੇ ਚੰਡੋਲ ਲੱਗ ਰਹੇ ਨੇ। ਬਾਕੀ ਤਿਆਰੀ ਜਿਹੜੀ ਮੇਲੇ ਦੀ ਉਹ ਚੱਲ ਰਹੀਆਂ ਨੇ, ਜਿਵੇਂ ਆਹ ਦੇਖੋ ਸਾਰਾ ਹੈ ਨਾ। ਲਓ ਵੀ, ਤੇ ਇਸ ਜਗ੍ਹਾ ਤੇ ਜਿਹੜਾ ਮੇਲਾ ਸਾਰਾ ਲੱਗ ਰਿਹਾ ਆ, ਸਾਰੀ ਜਗ੍ਹਾ ਤੇ ਮਤਲਬ ਬਹੁਤ ਇਕੱਠ ਹੁੰਦਾ, ਮਗਰ ਤੁਸੀਂ ਪਿਛਲੇ ਵੀਡੀਓ ਜਿਵੇਂ ਦੇਖੇ ਵੀ ਹੋਣਗੀਆਂ ਨਾ। ਤੇ ਬਾਕੀ ਇੱਧਰ ਚੱਲਦੇ ਹਾਂ, ਇੱਧਰੋਂ ਆਪਾਂ ਆਏ ਤੀ, ਤੇ ਇੱਧਰ ਆ ਮੰਦਰ, ਤੇ ਮੰਦਰ ਕਿੰਨੂੰ ਆਪਾਂ ਆਏ ਤੀ। ਤੇ ਇਹ ਤੀ ਛਪਾਰ ਦੇ ਮੇਲੇ ਦੀ ਇੱਕ ਛੋਟੀ ਜਿਹੀ ਝਲਕ, ਤੇ ਬਾਕੀ ਤੁਹਾਨੂੰ ਆਪਾਂ ਹੋਰ ਵੀ ਦਿਖਾਵਾਂਗੇ ਹੈ ਨਾ, ਅਪਡੇਟ ਦੇਵਾਂਗੇ ਸਾਰੀ ਛਪਾਰ ਦੇ ਮੇਲੇ ਤੇ, ਤੁਹਾਨੂੰ ਸਾਰੇ ਆਪਾਂ ਛਪਾਰ ਦੇ ਮੇਲੇ ਦਿਖਾਵਾਂਗੇ। ਸੋ ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਆਪਾਂ ਨੂੰ ਫੋਲੋ ਇੰਸਟਾ ਤੇ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਓ, ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਹੁੰਦੀਆਂ ਨੇ, ਜਿਵੇਂ ਦੇਖ ਸਕਦੇ ਹੋ ਨਾ, ਤਿਆਰੀਆਂ ਚੱਲ ਰਹੀਆਂ ਨੇ, ਪੂਰੀ ਜ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ, ਜਿਵੇਂ ਤੁਸੀਂ ਸਾਰਾ ਦੇਖ ਸਕਦੇ ਹੋ। ਇੱਧਰ ਵੀ ਦੁਕਾਨਾਂ ਵਗੈਰਾ ਲੱਗੀਆਂ ਨੇ, ਉਹ ਅੱਗੇ ਚੰਡੋਲ ਵਗੈਰਾ ਤੁਹਾਨੂੰ ਸਾਰੇ ਆਪਾਂ ਦਿਖਾਤੇ ਹੈ ਨਾ। ਤੇ ਬਾਕੀ ਤੁਹਾਨੂੰ ਆਪਾਂ ਥੋੜ੍ਹਾ ਮੇਲੇ ਦੇ ਇੱਕ ਦਿਨ ਪਹਿਲਾਂ ਦੀ ਅਪਡੇਟ ਉਹ ਵੀ ਦੇ ਦਾਂਗੇ ਸਾਰੀ, ਵੀ ਕਿੰਨੀ ਕੁ ਤਿਆਰੀ ਮੇਲੇ ਦੀ ਹੋ ਚੁੱਕੀ ਆ ਤਕਰੀਬਨ। ਆਹ ਦੇਖ ਸਕਦੇ ਹੋ ਸਾਰਾ। ਤੇ ਉਹ ਬਾਈ ਕਹਿੰਦਾ ਵੀ, ਤੇ ਆਹ ਬਾਈ ਹੋਣੀ ਦਾ ਐਨਕਾਂ ਵਗੈਰਾ ਹੋ ਗਈਆਂ ਜਿਵੇਂ ਉਰੇ ਹੈ ਨਾ, ਲੈ ਵੀ। ਤੇ ਇਹ ਸਾਰੀਆਂ ਛਪਾਰ ਦੇ ਮੇਲੇ ਦੇ ਕਰਕੇ ਹੈ ਨਾ ਬਾਈ ਉਹਨਾਂ ਨੇ ਇੱਥੇ ਦੁਕਾਨਾਂ ਲਾਈਆਂ ਹੋਈਆਂ ਨੇ। ਤੇ ਕਿੰਨੇ ਕੁ ਤਿਆਰੀ ਹੋ ਗਈ ਤੁਹਾਨੂੰ ਸਾਰੀ ਆਪਾਂ ਦਿਖਾਤੀ ਹੈ।
ਵੀਰੇ, ਤਿਆਰੀਆਂ ਆਪਣੀਆਂ ਫੁੱਲ ਹੈ ਗੁੱਚੀ, ਪਰਾਡਾ ਤੇ ਜਿਹੜੀ ਆਪਣੀਆਂ ਐਨਕਾਂ ਹੁੰਦੀਆਂ ਨੇ, ਜਿਹੜੇ ਆਪਾਂ 2-200, 3-3 ਹਜ਼ਾਰ ਦੀ ਲੈਂਦੇ ਹਾਂ ਆਪਾਂ ਐਨਕਾਂ, ਉਹ ਆਪਾਂ ਛਪਾਰ ਦੇ ਮੇਲੇ 'ਚ ਸੇਲ ਲਾਈ ਹੈ 100 ਰੁਪਏ।
ਓਕੇ, ਠੀਕ ਆ। ਹਾਂ ਹਾਂ ਹਾਂ। ਹੂੰ ਹੂੰ। ਬਾਕੀ ਮੇਲੇ ਤੱਕ ਉਰੀ ਹੋ ਤੁਸੀਂ?
ਮੇਲੇ ਤੱਕ ਉਰੇ ਹੈ, ਮੇਲੇ ਤੋਂ ਬਾਅਦ ਵੀ ਆਪਾਂ 10 ਦਿਨ ਉਰੇ ਹੀ ਹਾਂ।
ਅੱਛਾ, ਮੇਲੇ ਤੋਂ ਬਾਅਦ ਵੀ। ਕਿੰਨਾ ਟਾਈਮ ਚੱਲਦਾ ਮੇਲਾ ਇਹ?
ਇਹ ਮੇਲਾ ਇਹ ਪੂਰਾ ਜਿਹੜਾ ਜ਼ੋਰਾਂ ਸ਼ੋਰਾਂ 'ਤੇ ਚੱਲਣਾ 7 ਦਿਨ ਪੂਰਾ ਐਨ।
7 ਦਿਨ, ਠੀਕ ਆ।
ਹਾਂ, ਤੇ 5 ਤਰੀਕ ਨੂੰ ਪਹਿਲਾ ਦਿਨ ਹੋਣਾ, ਪੂਰਾ ਐਨ ਜ਼ੋਰ ਨਾਲ ਭੀੜ ਹੋਣੀ ਹੈ।
ਓਕੇ ਓਕੇ। ਤੇ ਪਹਿਲਾਂ 5 ਤਰੀਕ ਨੂੰ ਲੱਗ ਰਿਹਾ ਨਾ? ਠੀਕ ਆ ਠੀਕ ਆ।
ਝੂਲੇ ਝਾਲੇ ਪੂਰੇ ਲੱਗ ਰਹੇ ਨੇ ਤੇ।
ਓਕੇ ਓਕੇ।
ਠੀਕ ਹੈ ਵੀਰੇ।
ਇੱਕ ਆ ਮੁੰਡੇ ਦੀ, ਆ ਮੁੰਡਾ ਆਇਆ ਬੁਰੋ ਫਾਜ਼ਿਲਕਾ ਤੋਂ ਆਇਆ ਜੀ, ਇਹਦੀ ਫੋਟੋ ਮਾੜੀ ਜਿਹੀ।
ਅੱਛਾ, ਲੈ ਲੈ ਬਾਈ ਲੈ, ਖੁਸ਼ ਆ? ਠੀਕ ਹੈ। ਲਓ ਜੀ, ਜਿਵੇਂ ਆਪਾਂ ਪਹੁੰਚੇ ਤੀ ਛਪਾਰ ਨਾ, ਤੇ ਮੈਂ ਤੁਹਾਨੂੰ ਦੱਸਦਾ 15 ਕੁ ਦਿਨ ਛਪਾਰ ਦੇ ਮੇਲੇ ਰਹਿ ਗਏ ਆ, ਤੇ ਮੈਂ ਕਿਹਾ ਵੀ ਤੁਹਾਡੇ ਨਾਲ ਤਿਆਰੀਆਂ ਥੋੜ੍ਹੀ ਸ਼ੇਅਰ ਕਰ ਦਈਏ, ਕਿਉਂਕਿ Chhapar da mela ਬਹੁਤ ਪੰਜਾਬ ਦੇ ਮਸ਼ਹੂਰ ਮੇਲੇ 'ਚ ਇੱਕ ਵੱਡਾ ਮੇਲਾ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਛਪਾਰ ਦੇ ਮੇਲੇ ਸਾਰੇ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ, ਸਾਰਾ ਤੁਹਾਨੂੰ ਮੇਲਾ ਆਪਾਂ ਦਿਨ ਦਾ ਵੀ ਦਿਖਾਵਾਂਗੇ, ਰਾਤ ਦਾ ਵੀ ਦਿਖਾਵਾਂਗੇ। ਸੋ ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਤਾਂ ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।